9 ਮਹੀਨਿਆਂ ਦੇ ਲੰਬੇ ਸਮੇਂ ਤੋਂ ਬਾਅਦ ਆਖਿਰਕਾਰ ਪੁਲਾੜ ਦੇ ਵਿੱਚ ਫਸੀ Sunita Williams ਧਰਤੀ ਤੇ ਵਾਪਸ ਆ ਰਹੀ ਹੈ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ Sunita Williams ਹੁਣ ਜਲਦ ਹੀ ਧਰਤੀ ਤੇ ਵਾਪਸ ਆਵੇਗੀ। ਦਰਅਸਲ ਪੁਲਾੜ ਦੇ ਵਿੱਚ ਫਸੇ ਪੁਲਾੜ ਯਾਤਰੀ Sunita Williams ਅਤੇ ਬੂਚ ਵਿਲਮੋਰ 9 ਮਹੀਨੇ ਅਤੇ 13 ਦਿਨਾਂ ਬਾਅਦ ਧਰਤੀ ਤੇ ਵਾਪਸ ਆ ਰਹੇ ਹਨ। ਉਹਨਾਂ ਦੇ ਨਾਲ ਅੰਤਰਰਾਸ਼ਟਰੀ ਪੁਲਾੜ ਸਟੇਸ਼ਨ ਦੇ ਵਿੱਚ ਮੌਜੂਦ ਕਰੂ 9 ਦੇ ਦੋ ਹੋਰ ਪੁਲਾੜ ਯਾਤਰੀ ਵੀ ਆ ਰਹੇ ਨੇ। ਜਾਣਕਾਰੀ ਮੁਤਾਬਿਕ Sunita Williams ਅਤੇ ਬੂਚ ਵਿਲਮੋਰ 19 ਮਾਰਚ ਨੂੰ ਸਵੇਰੇ ਲਗਭਗ 3:27 ਤੇ ਫਲੋਰੀਡਾ ਦੇ ਤੱਟ ਤੇ ਪਾਣੀ ਦੇ ਵਿੱਚ ਲੈਂਡ ਹੋਣਗੇ। ਪਰ ਇਹਨਾਂ 9 ਮਹੀਨਿਆਂ ਦੇ ਵਿੱਚ Sunita Williams ਦਾ ਸਫ਼ਰ ਪੁਲਾੜ ਦੇ ਵਿੱਚ ਕਾਫੀ ਮੁਸ਼ਕਿਲ ਰਿਹਾ, ਪਰ ਉੱਥੇ ਹੀ Sunita Williams ਨੇ ਨਵੇਂ ਰਿਕਾਰਡ ਵੀ ਬਣਾ ਦਿੱਤੇ। 59 ਸਾਲਾ Sunita Williams ਪੁਲਾੜ ਦੇ ਵਿੱਚ 254 ਦਿਨ ਰਹਿਣ ਵਾਲੀ ਪਹਿਲੀ ਔਰਤ ਬਣ ਗਈ ਹੈ। ਦਰਅਸਲ ਤੁਹਾਨੂੰ ਦੱਸ ਦਈਏ ਕਿ ਪੁਲਾੜ ਸਟੇਸ਼ਨ ਦੇ ਵਿੱਚ ਰੁਕਣਾ ਬਿਲਕੁਲ ਵੀ ਆਸਾਨ ਨਹੀਂ ਹੁੰਦਾ। ਇੱਥੇ ਇੱਕ ਦਿਨ ਸਿਰਫ 90 ਮਿੰਟ ਦਾ ਹੁੰਦਾ ਹੈ। ਪੁਲਾੜ ਸਟੇਸ਼ਨ ਧਰਤੀ ਤੋਂ 403 ਕਿਲੋਮੀਟਰ ਉੱਪਰ ਇੱਕ ਅਜਿਹੀ ਜਗ੍ਹਾ ਹੈ ਜਿੱਥੇ ਪੁਲਾੜ ਯਾਤਰੀ ਖੋਜ ਲਈ ਜਾਂਦੇ ਹਨ। ਨਾਸਾ ਦੀ ਭਾਰਤੀ ਮੂਲ ਦੀ ਪੁਲਾੜ ਯਾਤਰੀ Sunita Williams 9 ਮਹੀਨਿਆਂ ਤੱਕ ਇੱਥੇ ਫਸੀ ਰਹੀ। ਇੱਥੇ ਰਹਿਣਾ ਇੰਨਾ ਔਖਾ ਕਿਉਂ ਹੈ, ਇਸ ਬਾਰੇ ਵੀ ਗੱਲ ਕਰਦੇ ਹਾਂ। ਦਰਅਸਲ ਇਹ ਸਟੇਸ਼ਨ 28,163 ਕਿਲੋਮੀਟਰ ਪ੍ਰਤੀ ਘੰਟਾ ਦੀ ਰਫ਼ਤਾਰ ਦੇ ਨਾਲ ਧਰਤੀ ਦੁਆਲੇ ਘੁੰਮਦਾ ਹੈ। ਇਸ ਲਈ 24 ਘੰਟਿਆਂ ਦੇ ਵਿੱਚ 16 ਵਾਰ ਸੂਰਜ ਚੜ੍ਹਨਾ ਅਤੇ ਇੱਥੇ ਡੁੱਬਣਾ ਹੁੰਦਾ ਹੈ। ਇੱਕ ਦਿਨ ਵਿੱਚ ਸਿਰਫ 90 ਮਿੰਟ ਹੀ ਹੁੰਦੇ ਹਨ। ਇੱਥੇ ਵੱਧ ਤੋਂ ਵੱਧ 13 ਲੋਕ ਕੁਝ ਦਿਨਾਂ ਦੇ ਲਈ ਰਹਿ ਸਕਦੇ ਹਨ। ਆਮ ਤੌਰ ਉੱਤੇ 6 ਤੋਂ 7 ਲੋਕ ਲੰਬੇ ਸਮੇਂ ਦੇ ਲਈ, ਯਾਨੀ ਕਿ ਬਹੁਤਾ 6 ਮਹੀਨੇ ਤੋਂ 1 ਸਾਲ ਤੱਕ ਰਹਿੰਦੇ ਹਨ। ਖਾਣਾ ਇੱਥੇ ਪੈਕ ਹੁੰਦਾ ਹੈ, ਇਸ ਨੂੰ ਗਰਮ ਕਰਕੇ ਹੀ ਖਾਇਆ ਜਾ ਸਕਦਾ ਹੈ। ਪਾਣੀ ਰੀਸਾਈਕਲਿੰਗ ਤੋਂ ਪ੍ਰਾਪਤ ਹੁੰਦਾ ਹੈ। ਉੱਥੇ ਹੀ ਦੱਸ ਦਈਏ ਕਿ ਪਾਣੀ ਨੂੰ ਹਾਈਡਰੋਜਨ ਅਤੇ ਆਕਸੀਜਨ ਦੇ ਵਿੱਚ ਵੰਡ ਕੇ ਆਕਸੀਜਨ ਪੈਦਾ ਹੁੰਦੀ ਹੈ। ਆਕਸੀਜਨ ਸਿਲੰਡਰ ਅਤੇ ਜਨਰੇਟਰ ਹੁੰਦੇ ਹਨ। ਪਰ ਇਹ ਚੀਜ਼ਾਂ ਇੱਥੇ ਹੀ ਸੀਮਿਤ ਨਹੀਂ ਰਹਿੰਦੀਆਂ, ਕਿਉਂਕਿ 4.5 ਲੱਖ ਕਿਲੋਗ੍ਰਾਮ ਦੇ ਸਟੇਸ਼ਨ ਤੇ ਜ਼ਿਆਦਾ ਸਟਾਕ ਨਹੀਂ ਰੱਖ ਸਕਦੇ। ਪੁਲਾੜ ਯਾਤਰੀ ਇੱਥੇ ਯੋਗਾ ਅਤੇ ਕਸਰਤ ਦੇ ਨਾਲ ਹੀ ਸਮਾਂ ਕੱਢਦੇ ਹਨ। ਤੇ ਹੁਣ ਇਸੇ ਥਾਂ ਤੋਂ Sunita Williams ਅਤੇ ਬੂਚ ਵਿਲਮੋਰ 254 ਦਿਨਾਂ ਦਾ ਸਫ਼ਰ ਤੈਅ ਕਰਕੇ ਆਖਿਰਕਾਰ ਧਰਤੀ ਤੇ ਵਾਪਸ ਆ ਰਹੇ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।